ਤੁਜੀ ਕਾ ਕਾਲਸਾ ਕਰਾ ਮਾਹੇ ਗੁਰਜੀ ਕੀ ਪਤੇ ਸ੍ਰੀ ਰਾਗ ਮਹੱਲਾ ਤੀਜਾ ਸੁਖ ਸਾਗਰ ਹਰ ਨਾਮ ਹੈ ਗੁਰਮੁਖ ਪਾਇਆ ਜਾਏ ਆਨ ਦਿਨ ਨਾਮ ਧਿਆਈਐ ਸਹਜੇ ਨਾਮ ਸਮਾਈ ਅੰਦਰ ਰਚੈ ਹਰਿ ਸਤਿ ਸਿਓ ਰਸਨਾ ਹਰ ਗੁਣ ਗਾਈ ਭਾਈ ਰੇ ਜਗ ਦੁਖੀਆ ਦੂਜੈ ਪਾਇ ਗੁਰ ਸਰਣਾਈ ਸੋਖ ਲਹ ਆਨ ਜੇਨੋ ਨਾਮ ਧਿਆਇ ਰਹਾਉ ਸਾਚੇ ਮੈਲ ਨ ਲੱਗਈ ਹਾਂਜੀ ਸਾਚੇ ਪਦ ਤੇ ਯਮਕ ਲਾ ਕੇ ਵਿਚਾਰਨ ਕਰਨਾ ਸਾਚੇ ਮੈਲ ਨਹੀਂ ਕਹਿਣਾ ਸਾਚੇ ਮੈਲ ਨ ਲੱਗਈ ਮਨ ਨਿਰਮਲ ਹਰ ਧਿਆਇ ਗੁਰਮੁਖ ਸਬਦ ਪਸ਼ਾਣੀਐ ਹਰ ਅੰਮ੍ਰਿਤ ਨਾਮ ਸਮਾਇ ਗੁਰ ਗਿਆਨ ਪ੍ਰਚੰਡ ਬੁਲਾਇਆ ਅਗਿਆਨ ਅੰਧੇਰਾ ਜਾਇ ਮਨ ਮੁਖ ਮੈਲੇ ਮਲ ਭਰੇ ਹਉ ਮੈ ਤ੍ਰਿਸ਼ਨਾ ਵਿਕਾਰ ਬਿਨ ਸਬਦੈ ਮੈਲ ਨ ਉਤਰੈ ਮਾਰ ਜਮੈ ਹੋਇ ਖੁਆਰ ਤਾਤੁਰ ਬਾਜੀ ਪਲਚ ਰਹੇ ਨਾ ਉਰਵਾਰ ਨਾ ਪਾਰ ਗੁਰਮੁਖ ਜਾਪ ਤਪ ਸੰਜਮੀ ਹਰ ਕੈ ਨਾਮ ਪਿਆਰ ਗੁਰਮੁਖ ਸਦਾ ਧਿਆਈਐ ਏਕ ਨਾਮ ਕਰਤਾਰ ਨਾਨਕ ਨਾਮ ਧਿਆਈਐ ਸਬਨਾ ਜੀ ਆਕਾ ਆਧਾਰ ਦੀ ਸਬਨਾ ਜੀ ਆਕਾ ਇਥੇ ਤੁਮ ਕਲਾਦਨੀ ਹੈ ਆਧਾਰ 3 ਰਾਗ ਮਹੱਲਾ ਤੀਜਾ ਸ਼੍ਰੀ ਰਾਗ ਹਿਥਾਰਾਰੇ ਇਸ ਨੂੰ ਸ਼ੀ ਰਾਗ ਨਹੀਂ ਕਹਿਣਾ ਸ਼੍ਰੀ ਰਾਗ ਮਹੱਲਾ ਤੀਜਾ ਕਈ ਵਾਰ ਨਾ ਅਸੀਂ ਬੋਲਦੇ ਆ ਜਦੋਂ ਸ਼੍ਰੀ ਰਾਗ ਰਾਗ ਕਹਿ ਜਾਂਦੇ ਆ ਗੱਗਾ ਨਹੀਂ ਬੋਲਦੇ ਸੁੱਧ ਬੋਲਣਾ ਸ਼੍ਰੀ ਰਾਗ ਮਹੱਲਾ ਤੀਜਾ ਮਨਮੁਖ ਮੋਹ ਵਿਆਪਿਆ ਬੈਰਾਗ ਉਦਾਸੀ ਨ ਹੋਏ ਮਨਮੁਖ ਮੋਹ ਵਿਆਪਿਆ ਇਥੇ ਵੀ ਸਾਮ ਬੈਰਾਗ ਉਦਾਸੀ ਨ ਹੋਈ ਸਬਦ ਨਾ ਚੀਨੇ ਸਦਾ ਦੁਖ ਹਰ ਦਰਗਹ ਪਤ ਖੋਏ ਸਬਦ ਨਾ ਚੀਨੇ ਸਬਦ ਨੂੰ ਜਾਣਦਾ ਨਹੀਂ ਜਿਸ ਕਰਕੇ ਸਦਾ ਦੁਖ ਪ੍ਰਾਪਤ ਹੁੰਦਾ ਹੈ ਹਰ ਦਰਗਹ ਪਤ ਖੋਏ ਹਉ ਮੈਂ ਗੁਰਮੁਖ ਕੋਈ ਐ ਨਾਮ ਰਤੇ ਸੁਖ ਹੋਏ ਮੇਰੇ ਮਨ ਐਹ ਨਿਸਪੂਰ ਰਹੀ ਨਿਤ ਆਸਾ ਸਤਿਗੁਰ ਸੇਵ ਮੋਹ ਪਾਰ ਜਲੇ ਪਾਠ ਇਕੱਠਾ ਹੀ ਹੈ ਪਾਰ ਜਲੇ ਇਸ ਤਰ੍ਹਾਂ ਬੋਲਨਾ ਘਰ ਹੀ ਮਾਹੀ ਉਦਾਸਾ ਰਹਾਉ ਗੁਰਮੁਖ ਕਰਮ ਕਮਾਵੈ ਬਿਗਸੈ ਹਰ ਬੈ ਰਾਗ ਆਨੰਦ ਐਹ ਨਿਸ ਭਗਤ ਕਰੇ ਦਿਨ ਰਾਤੀ ਹਉ ਮੈ ਮਾਰਨ ਚਿੰਤ ਨਿਚੰਦ ਵੱਡਾ ਭਾਗ ਸਤ ਸੰਗਤ ਪਾਈ ਹਰ ਪਾਇਆ ਸਹਿਜ ਆਨੰਦ ਸੋ ਸਾਧੂ ਬੈਰਾਗੀ ਸੋਈ ਹਿਰਦੈ ਨਾਮ ਵਸਾਏ ਅੰਤਰ ਲਾਗ ਨਾ ਤਾਮਸ ਮੂਲੇ ਵਿਤਿ ਆਪ ਗਵਾਏ ਨਾਮ ਨਿਧਾਨ ਸਤ ਗੁਰੂ ਦੇ ਖਾਲਿਆ ਹਰ ਰਸ ਪੀਆ ਅਗਾਏ ਜਿਨ ਕਿਨੈ ਪਾਇਆ ਸਾਧ ਸੰਗਤੀ ਜਿਨ ਕਿਨੈ ਪਾਇਆ ਸਾਧ ਸੰਗਤੀ ਪੂਰਾ ਭਾਗ ਬੈਰਾਗ ਮਨਮੁਖ ਫਿਰਹਿ ਨ ਜਾਣੈ ਸਤਗੁਰੁ ਮਨਮੁਖ ਫਿਰਹਿ ਇਥੇ ਠਮਕ ਲਾਉਣੀਐ ਨ ਜਾਣੈ ਸਤਗੁਰੁ ਹਉ ਮੈਂ ਅੰਦਰ ਲਾਗ ਨਾਨਕ ਸਬਦ ਰਤੇ ਹਰਿ ਨਾਮ ਰੰਗਾਏ ਬਿਨ ਭੈ ਕੇਹੀ ਲਾਗ ਸ੍ਰੀ ਰਾਗ ਮਹੱਲਾ ਤੀਜਾ ਘਰ ਹੀ ਸੌਦਾ ਪਾਈਐ ਅੰਤਰ ਸਭ ਵਥ ਹੋਇ ਖਿਨ ਖਿਨ ਨਾਮ ਸਮਾਲੀਐ ਗੁਰਮੁਖ ਪਾਵਾ ਕੋਈ ਨਾਮ ਨਿਧਾਨ ਅਖੋਟ ਹੈ ਵਡਭਾਗ ਪ੍ਰਾਪਤ ਹੋਏ ਮੇਰੇ ਮਨ ਤਜ ਨਿੰਦਾ ਹਉਮੈ ਅਹੰਕਾਰ ਜੀ ਮੇਰੇ ਮਨ ਇਥੇ ਵੀ ਸ਼ਾਮ ਹੈ ਤਜ ਨਿੰਦਾ ਹਉਮੈ ਅਹੰਕਾਰ ਹਰ ਜੀਓ ਸਦਾ ਧਿਆਏ ਤੂ ਗੁਰਮੁਖ ਇਕੰਕਾਰ ਰਹਾਉ ਗੁਰਮੁਖਾ ਕੇ ਮੁਖ ਉਜਲੇ ਗੁਰੂ ਸ਼ਬਦੀ ਵਿਚਾਰ ਹਲਤ ਬਲਤ ਸੁਖ ਪਾਏ ਜੀ Jap Jap rida Murar ਘਰ ਹੀ ਵਿੱਚ ਮਹਿਲ ਪਾਇਆ ਗੁਰੂ ਸ਼ਬਦੀ ਵਿਚਾਰ ਸਤਗੁਰ ਤੇ ਜੋ ਮੁਹ ਫੇਰਹਿ ਮਥੇ ਤਿੰਨ ਕਾਲੇ ਅਨੰਦ ਦੁਖ ਕਮਾਵਦੇ ਨਿਤ ਜੋਹੇ ਜਮ ਜਾਲੇ ਸੁਪਨਾ ਸੁਖ ਨਾ ਦੇਖਨੀ ਸੁਪਨਾ ਸੁਖ ਨਦਕਨੀ ਬਹੁਤ ਚਿੰਤਾ ਪਰ ਜਾਲੇ ਸਭਨਾ ਦਾ ਦਾਤਾ ਏਕ ਹੈ ਆਪੇ ਬਖਸ਼ ਕਰੇ ਕਹਿਣਾ ਕਿਛੂ ਨ ਜਾਵਈ ਜਿਸ ਭਾਵੈ ਤਿਸ ਦੀ ਨਾਨਕ ਗੁਰਮੁਖ ਪਾਈਐ ਆਪੇ ਜਾਣੈ ਸੋਇ ਸ੍ਰੀ ਰਾਗ ਮਹਲਾ 3 ਸੱਚਾ ਸਾਹਿਬ ਸੇਵੀਐ ਸਤਿ ਵਡਿਆਈ ਦੀ ਗੁਰ ਪ੍ਰਸਾਦੀ ਮਨ ਵਸੈ ਫੋਮ ਦੂਰ ਕਰੇ ਇਹ ਮਨ ਤਾਵਤ ਤਾ ਰਹੈ ਜਾ ਆਪੇ ਨਦਰ ਕਰੀ ਇਹ ਮਨ ਤਾਵਤ ਇਥੇ ਠਮਕ ਤਾ ਰਹੈ ਤਾਰ ਹੈ ਇਕੱਠਾ ਨਹੀਂ ਕਹਿ ਦੇਣਾ ਤਾ ਰਹੈ ਇਥੇ ਵਿਸਰਾਮ ਜਾ ਆਪੇ ਨਦਰ ਕਰੀ ਭਾਈ ਦੇ ਗੁਰਮੁਖ ਹਰਨਾਮ ਤਿਆਇ ਨਾਮ ਨਿਧਾਨ ਸਾਧ ਮਨ ਵਸੈ ਮਹਿਲੀ ਪਾਵੈ ਥਾਉ ਰਹਾਉ ਮਨ ਮੁਖ ਮਾਨ ਤਨ ਅੰਧ ਹੈ ਤਿਸ ਨਾ othor ਨਾ ਥਾਉ ਬਹੁ ਜੋਨੀ ਭੌਦਾ ਫਿਰੈ ਜੋ ਸੁਈਆ ਘਰ ਕਾਉ ਜੋ ਇਥੀ ਯਮ ਕਲਾਦਨੀ ਸੁੰញੇ ਘਰ ਇਥੇ ਠਮਕ ਕਾ ਗੁਰਮਤੀ ਘਟ ਚਾਨਣਾ ਸਬਦ ਮਿਲਾ ਹਰਨਾਉ ਤ੍ਰੈ ਗੁਣ ਵਿਖਿਆ ਅੰਧ ਹੈ ਮਾਇਆ ਮੂਖ ਬਾਰ ਲੋਭੀਅਨ ਕਉ ਸੇਵ ਦੇ ਪੜ ਵੇਦਾ ਕਰੈ ਪੁਕਾਰ ਇਹ ਲੋਭੀਅਨ ਪਾਠ ਸੰਪਰਦਾ ਦੇ ਵਿੱਚ ਇਕੱਠਾ ਕਰਾਇਆ ਜਾਂਦਾ ਹੈ ਲਿਖਿਆ ਵੱਖਰਾ ਹੈ ਲੋਭੀਅਨ ਪਰ ਸੰਪਰਦਾ ਦੇ ਵਿੱਚ ਲੋਭੀਆਂ ਕਰਾਇਆ ਜਾਂਦਾ ਅਰਥ ਕੀਤਾ ਜਾਂਦਾ ਹੈ ਦੇਵੀ ਦੇਵਤਿਆਂ ਨੂੰ ਜਿਹੜੇ ਸੇਵਦੇ ਹਨ ਦੇਵੀ ਦੇਵਤਿਆਂ ਨੂੰ ਜਿਹੜੇ ਮੰਨਦੇ ਹਨ ਤੇ ਪੜ ਵਿਦਾ ਕਰੇ ਪੁਕਾਰ ਵਿਦਾ ਨੂੰ ਪੜ ਕੇ ਉੱਚੀ ਉੱਚੀ ਦੂਜਿਆਂ ਨੂੰ ਪੁਕਾਰਾਂ ਕਰਕੇ ਸਮਝਾਉਂਦੇ ਨੇ ਆਪ ਕਮਾਉਂਦੇ ਨਹੀਂ ਉਹ ਲੋਕ ਜਿਹਨੇ ਨੇ ਵਿਖਿਆ ਅੰਦਰ ਪਾਚ ਮੋਏ ਹਾਂਜੀ ਵਿਖਿਆ ਅੰਦਰ ਪਾਚ ਮੋਏ ਨਾ ਉਰਵਾਰ ਨਾ ਪਾਰ ਪਾਚ ਪੁਲਾ ਹੀ ਬੋਏ ਮਾਇਆ ਮੂ ਹਿ ਵਿਸਾਰਿਆ ਜਗਤ ਪਿਤਾ ਪ੍ਰਤਪਾਲ ਵੱਜੋ ਗੁਰੂ ਅਚੇਤ ਹੈ ਸਭ ਬੰਦੀ ਜਮਕਾਲ ਇਹ ਵੀ ਠਮਕ ਲਾਉਣੀ ਹੈ ਵੱਜੋ ਗੁਰੂ ਗੁਰੂ ਅਚੇਤ ਹੈ ਨਹੀਂ ਗਾਣਾ ਵੱਜੋ ਗੁਰੂ ਅਚੇਤ ਹੈ ਯਾਨੀ ਗੁਰੂ ਤੋਂ ਬਗੈਰ ਵਿਅਕਤੀ ਜਿਹੜਾ ਨਾ ਉਹ ਗਾਫਲ ਹੈ ਬੇਸੁਰਤ ਹੈ ਸਭ ਬੰਦੀ ਜਮਕਾਲ ਨਾਨਕ ਗੁਰਮਤ ਉੱਭਰੇ ਸੱਚਾ ਨਾਮ ਸਮਾਲ ਸ੍ਰੀ ਰਾਗ ਮਹੱਲਾ 3 ਤ੍ਰੈ ਗੁਣ ਮਾਇਆ ਮੋਹ ਹੈ ਗੁਰਮੁਖ ਚੌਥਾ ਪਦ ਪਾਏ ਗੁਰਮੁਖ ਚੌਥਾ ਨਹੀਂ ਕਹਿਣਾ ਗੁਰਮੁਖ ਪਦ ਤੇ ਯਮਕ ਲਾ ਦੇਣੀ ਹੈ ਗੁਰਮੁਖ ਚੌਥਾ ਪਦ ਪਾਏ ਤ੍ਰੈ ਗੁਣ ਮਾਇਆ ਮੋਹ ਹੈ ਗੁਰਮੁਖ ਚੌਥਾ ਪਦ ਪਾਏ ਕਰ ਕਿਰਪਾ ਮੇ ਲਾਇਨ ਹਰ ਨਾਮ ਵਸਿਆ ਮਨ ਆਏ ਪੁੱਤ ਜਿਨ ਕੈ ਪੁੰਨ ਹੈ ਤਿਨ ਸਤ ਸੰਗਤ ਮੇਲਾਏ ਭਾਈ રે ਗੁਰਮਤਿ ਸਾਚ ਰਹਾਉ ਸਾਚੂ ਸਾਚ ਕੁਮਾਵਣਾ ਸਾਚ ਸਬਦ ਮਿਲਾਉ ਰਹਾਉ ਜਿਨੀ ਨਾਮ ਪਛਾਣਿਆ ਤਿਨ ਬਿਟਾ ਹਉ ਬਾਲ ਜਾਉ ਆਪ ਛੋੜ ਚਰਨੀ ਲੱਗਾ ਚੱਲਾ ਤਿਨ ਕੈ ਪਾਏ ਲਾਹਾ ਹਰ ਹਰ ਨਾਮ ਮਿਲੈ ਜੀ ਲਾਹਾ ਪਦਤੀ ਯਮਕਲਾਦਨੀਆ ਲਾਹਾ ਹਰ ਹਰ ਨਾਮ ਮਿਲੈ ਸਹਜੇ ਨਾਮ ਸਮਾਇ ਬਿਨ ਗੁਰ ਮਹਿਲ ਨ ਪਾਈਐ ਨਾਮ ਨਾ ਪ੍ਰਾਪਤ ਹੋਇ ਜੀ ਬਿਨ ਗੁਰ ਮਹਿਲ ਨ ਪਾਈਐ ਨਾਮ ਇਥੇ ਯਮਕਲਾਦਨੀਆ ਨਾ ਪ੍ਰਾਪਤ ਹੋਇ ਐਸਾ ਸਤਗੁਰ ਲੋੜ ਲੋਹ ਜਿਦੂ ਪਾਈਐ ਸੱਚ ਸੋਇ ਜਿਦੂ ਪਾਈਐ ਸੱਚ ਸੋਇ ਸੋਰ ਸੰਗਾਰ ਸੁਖ ਵਸੈ ਜੋ ਤਿਸ ਭਾਵੇ ਸੋ ਹੋਇ ਜਿਹਾ ਸਤ ਗੁਰ ਕਰ ਜਾਣਿਆ ਤੇਹੋ ਜਿਹਾ ਸੁਖ ਹੋਇ ਇਹੋ ਸਹਸਾ ਬੂਲੇ ਰਾਹੀ ਪਾਉ ਲਾਏ ਜਾਣ ਕੋਇ ਨਾਨਕ ਏਕ ਜੋਤ ਦੁਇ ਮੂਰਤੀ ਹਾਂਜੀ ਨਾਨਕ ਏਕ ਜੋਤ ਦੁਇ ਮੂਰਤੀ ਸ਼ਬਦ ਮਿਲਾਵਾ ਹੋਇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ